ਪੰਜਾਬ ਦਾ ਇੱਕ ਅਜਿਹਾ ਪਿੰਡ ਦਿਖਾਉਣ ਲੱਗਿਆ ਜਿੱਥੇ ਕਿ ਪਾਣੀ ਮੁੱਕ ਗਿਆ। ਕਿਸ ਤਰੀਕੇ ਦੇ ਨਾਲ ਇੱਥੇ ਜਾਨਵਰਾਂ ਦੀਆਂ ਹੱਡੀਆਂ ਪਈਆਂ ਹੋਈਆਂ ਨੇ। ਨੇੜੇ ਤੇੜੇ ਜਿਹੜੇ ਜੰਗਲ ਦੇ ਵਿੱਚ ਜਾਨਵਰ ਰਹਿੰਦੇ ਨੇ, ਉਹ ਬੇਮੌਤੇ ਮਰ ਰਹੇ ਨੇ। ਪਹਿਲਾਂ ਨੋਟਿਸ ਬੋਰਡ ਲੱਗਿਆ ਹੋਇਆ ਕਿ ਡੈਮ ਦੇ ਵਿੱਚ ਨਹਾਉਣਾ ਨਹੀਂ, ਸਖਤ ਮਨਾ ਹੈ, ਕਾਨੂੰਨੀ ਕਾਰਵਾਈ ਹੋਏਗੀ, ਪਰ ਇੱਥੇ ਪਾਣੀ ਹੈ ਹੀ ਨਹੀਂ। ਬੰਦਾ ਤਾਂ ਪਾਣੀ ਮੰਗ ਲੈਂਦਾ ਘਰੇ ਆ ਕੇ ਵੀ ਪਾਣੀ ਦੇ ਦਿਓ, ਠੰਡਾ ਦੇ ਦਿਓ, ਤੇ ਇੱਥੇ ਜਾਨਵਰ ਫਿਰ ਕਿਹਦੇ ਕਿਹਦੇ ਮੰਗਣ? ਪੰਜਾਬ ਦਾ ਇੱਕ ਅਜਿਹਾ ਪਿੰਡ ਦਿਖਾਉਣ ਲੱਗਿਆ ਜਿੱਥੇ ਕਿ ਪਾਣੀ ਮੁੱਕ ਗਿਆ, ਘਰਾਂ ਦੇ ਵਿੱਚ ਵੀ ਨਹੀਂ ਪਾਣੀ ਪਹੁੰਚਦਾ। 2-3 ਦਿਨਾਂ ਤੋਂ ਜਿਹੜੇ ਆ ਪਾਣੀ ਸਟੋਰ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਪਰ ਡੈਮ ਦੇ ਹਾਲਾਤ ਦਿਖਾਵਾਂਗਾ ਕਿਸ ਤਰੀਕੇ ਦੇ ਨਾਲ ਨੇ। ਨੇੜੇ ਤੇੜੇ ਜਿਹੜੇ ਜੰਗਲ ਦੇ ਵਿੱਚ ਜਾਨਵਰ ਰਹਿੰਦੇ ਨੇ, ਉਹ ਬੇਮੌਤੇ ਮਰ ਰਹੇ ਨੇ, ਪਾਣੀ ਤੇ ਬਿਨਾਂ ਤੜਫ ਤੜਫ ਮਰ ਰਹੇ ਨੇ, ਗਰਮੀ ਨਾਲ ਮਰ ਰਹੇ ਨੇ, ਪਰ ਪ੍ਰਸ਼ਾਸਨ ਦਾ ਕੋਈ ਧਿਆਨ ਨਹੀਂ ਹੈਗਾ। ਪਿੰਡਾਂ ਵਾਲੇ ਲੋਕ ਕਹਿ ਰਹੇ ਨੇ ਕਿ ਨਾ ਤਾਂ ਪਾਣੀ ਇੱਥੇ ਪਹੁੰਚਦਾ ਕੀਤਾ ਜਾ ਰਿਹਾ। ਇੱਕ ਵਾਰੀ ਮੈਂ ਤੁਹਾਨੂੰ ਇੱਧਰ ਵੀ ਤਸਵੀਰ ਦਿਖਾ ਦੇਵਾਂ, ਨਾਲ ਦੀ ਨਾਲ ਤੁਹਾਨੂੰ ਜਿਹੜੇ ਅਸੀਂ ਸ਼ਾਟਸ ਲੈਤੇ ਹੋਏ ਨੇ ਉਹ ਦਿਖਾਵਾਂਗਾ ਕਿ ਕਿਸ ਤਰੀਕੇ ਦੇ ਨਾਲ ਇੱਥੇ ਜਾਨਵਰਾਂ ਦੀਆਂ ਹੱਡੀਆਂ ਪਈਆਂ ਹੋਈਆਂ ਨੇ, ਕਿਸ ਤਰੀਕੇ ਦੇ ਨਾਲ ਉਹ ਬਿਨਾਂ ਪਾਣੀ ਤੋਂ ਭੁੱਖ ਦੇ ਨਾਲ ਤੜਫ ਤੜਫ ਕੇ ਮਰ ਰਹੇ ਨੇ। ਤੇ ਇੱਥੇ ਜਿਹੜੇ ਨੌਜਵਾਨ ਨੇ ਨੇੜੇ ਤੇੜੇ ਦੇ ਰਹਿਣ ਵਾਲੇ ਮੋਹਾਲੀ ਪਿੰਡ ਦੇ, ਸ਼ਹਿਰ ਦੇ, ਉਹ ਇੱਥੇ ਪਹੁੰਚੇ ਹੋਏ ਨੇ। ਉਹ ਆ ਕੇ ਇੱਥੇ ਦੇਖ ਰਹੇ ਨੇ ਕਿ ਇਸ ਨੂੰ ਕਿਵੇਂ ਠੀਕ ਕੀਤਾ ਜਾਵੇ, ਕਿਉਂਕਿ ਪਾਣੀ ਪਹਿਲਾਂ ਪਹੁੰਚਦਾ ਕੀਤਾ ਇੱਥੇ ਥੋੜ੍ਹਾ ਥੋੜ੍ਹਾ ਕਿ ਕੋਈ ਪੰਛੀ ਹੈ, ਕੋਈ ਜਾਨਵਰ ਹੈ, ਉਹ ਥੋੜ੍ਹਾ ਬਹੁਤਾ ਤਾਂ ਪਾਣੀ ਪੀਵੇ। ਤਾਂ ਬਈ ਹੋਰੀ ਇੱਥੋਂ ਧਨਾਸ ਤੋਂ ਨੇ, ਪਿੰਡ ਤੋਂ ਨੇ, ਤੇ ਅਸੀਂ ਗੱਲਬਾਤ ਕਰਾਂਗੇ ਕਿ ਇਸ ਵੱਲ ਸਰਕਾਰਾਂ ਧਿਆਨ ਕਿਉਂ ਨਹੀਂ ਦੇ ਰਹੀਆਂ, ਕਿਉਂਕਿ ਕਿੰਨਾ ਟਾਈਮ ਹੋ ਗਿਆ। ਜੇ ਅਗਰ ਨੌਜਵਾਨ ਪਹੁੰਚੇ ਨੇ ਤਾਂ ਪਹਿਲਾਂ ਪ੍ਰਸ਼ਾਸਨ ਦੇ ਧਿਆਨ ਦੇ ਵਿੱਚ ਆਉਣਾ ਚਾਹੀਦਾ ਸੀ। ਇੱਕ ਪਹਿਲਾਂ ਨੋਟਿਸ ਬੋਰਡ ਲੱਗਿਆ ਹੋਇਆ ਕਿ ਡੈਮ ਦੇ ਵਿੱਚ ਨਹਾਉਣਾ ਨਹੀਂ, ਸਖਤ ਮਨਾ ਹੈ, ਕਾਨੂੰਨੀ ਕਾਰਵਾਈ ਹੋਏਗੀ, ਪਰ ਇੱਥੇ ਪਾਣੀ ਹੈ ਹੀ ਨਹੀਂ ਤੇ ਕਾਨੂੰਨੀ ਕਾਰਵਾਈ ਹੁਣ ਕਿਉਂ ਨਹੀਂ ਹੋ ਰਹੀ? ਬਈ ਇਹ ਜਦੋਂ ਤੁਹਾਨੂੰ ਪਤਾ ਲੱਗਿਆ ਹੈ ਕਿ ਇਸ ਤਰੀਕੇ ਨਾਲ ਹਾਲਾਤ ਹੋਏ ਪਏ ਨੇ, ਇਹ ਹੁਣ ਪਹਿਲੀ ਵਾਰ ਹੋਇਆ ਕਿ ਆਏ ਵਾਰ ਇਸ ਤਰੀਕੇ ਨਾਲ ਹੁੰਦਾ?
ਇਹ ਲਾਸਟ ਈਅਰ ਵੀ ਅਸੀਂ ਇੱਥੇ ਹੀ ਆਪਣੇ ਇੱਕ ਦੋ ਯਾਰ ਦੋਸਤਾਂ ਇੱਥੇ ਪਾਰਟੀ ਕਰਨ ਆਏ ਸੀਗੇ, ਉਦੋਂ ਵੀ ਪਾਣੀ ਦਾ ਜਿਹੜਾ ਲੈਵਲ ਸੀਗਾ ਬਹੁਤ ਜ਼ਿਆਦਾ ਡਾਊਨ ਸੀਗਾ। ਤੇ ਇਸ ਵਾਰ ਵੀ ਅਸੀਂ ਸੋਸ਼ਲ ਮੀਡੀਆ ਦੇ ਦੁਆਰਾ ਬਹੁਤ ਇੱਥੇ ਵਾਇਰਲ ਹੋਈਆਂ ਨੇ ਕਿ ਬੜਛ ਡੈਮ 'ਚ ਪਾਣੀ ਹੈ ਨਹੀਂ, ਜਾਨਵਰ ਪਾਣੀ ਤੋਂ ਪਿਆਸੇ ਮਰ ਰਹੇ ਨੇ ਇੱਥੇ। ਤਾਂ ਸਾਡੇ ਪਿੰਡ ਦੇ ਨੌਜਵਾਨਾਂ ਨੇ ਉਪਰਾਲਾ ਕੀਤਾ ਸੀ, ਕੱਲ੍ਹ ਬਾਅਦ ਹੀ ਇੱਕ ਬੈਠ ਕੇ ਮੀਟਿੰਗ ਕੀਤੀ ਵੀ ਚਲੋ ਵਿਜ਼ਿਟ ਕੀਤਾ ਜਾਵੇ ਉੱਥੇ ਵੀ ਕਿਸ ਚੀਜ਼ ਦੀ ਰਿਕੁਆਇਰਮੈਂਟ ਹੈ ਤੇ ਪਿੰਡ ਵਾਸੀਆਂ ਨਾਲ ਮਿਲ ਕੇ ਉਸ ਚੀਜ਼ ਨੂੰ ਦੂਰ ਕੀਤਾ ਜਾਵੇ। ਜਿੰਨੀ ਸਾਡੀ ਬਣਦੀ ਹੈ ਅਸੀਂ ਹੈਲਪ ਕਰਾਂਗੇ ਪਿੰਡ ਦੀ।
ਬਿਲਕੁਲ। ਅੱਛਾ ਬਾਈ, ਜਿਵੇਂ ਇਹ ਮਿੱਟੀ ਬਹੁਤ ਉੱਤੇ ਇਕੱਠੀ ਹੋਈ ਹੈ, ਤੁਹਾਨੂੰ ਲੱਗਦਾ ਨਹੀਂ ਕਿ ਮਿੱਟੀ ਜਿਹੜੀ ਹੈ ਇਹੀ ਪਾਣੀ ਨੂੰ ਸੋਖ ਰਹੀ ਹੈ? ਜੇ ਇਹਨੂੰ ਹਟਾਇਆ ਜਾ ਸਕੇ, ਜਿਹੜੇ ਇੱਥੇ ਦੇ ਇੰਜੀਨੀਅਰ ਹੋਣਗੇ ਜਾਂ ਜੋ ਵੀ ਹੋਏਗਾ ਇੱਥੋਂ ਦਾ ਮੁਲਾਜ਼ਮ ਹੋਣਗੇ, ਉਹ ਇਸ ਵੱਲ ਧਿਆਨ ਦੇਣ ਕਿ ਇਸ ਨੂੰ ਹਟਾ ਕੇ ਫਿਰ ਪਾਣੀ ਜਿਹੜਾ ਰੁਕ ਸਕਦਾ।
ਦੇਖੋ, ਪਾਣੀ ਰੋਕਣਾ ਇਹ ਤਾਂ ਬਹੁਤ ਮੁਸ਼ਕਿਲ ਹੈ, ਕਿਉਂਕਿ ਇਹਤੇ ਵੀ ਜੇਕਰ ਪ੍ਰਸ਼ਾਸਨ ਇੱਦਾਂ ਕਰੂਗਾ ਵੀ ਪਹਿਲਾਂ ਹੀ ਮਿੱਟੀ ਚੱਕੂਗਾ ਵੀ ਉਹਤੇ ਬਹੁਤ ਜ਼ਿਆਦਾ ਖਰਚਾ ਹੋਊਗਾ। ਠੀਕ ਹੈ, ਪ੍ਰਸ਼ਾਸਨ ਨੂੰ ਚਾਹੀਦਾ ਕਿ ਇੱਥੇ JCB ਮੰਗਾ ਕੇ ਥੋੜ੍ਹੇ ਥੋੜ੍ਹੇ ਟੋਏ ਬਣਾਏ ਜਾਣ, ਉਹਦੇ ਵਿੱਚ ਟੈਂਕਰਾਂ ਦੁਆਰਾ ਜਾਂ ਕਿਸੇ ਵੀ ਤਰ੍ਹਾਂ ਉਹਨੂੰ ਪਾਣੀ ਨਾਲ ਭਰਿਆ ਜਾਵੇ ਜਦੋਂ ਤੱਕ ਬਰਸਾਤ ਨਹੀਂ ਹੁੰਦੀ। ਫਿਲਹਾਲ ਸਾਨੂੰ ਛੋਟੇ ਕੰਮ ਤੋਂ ਤੋਰਨਾ ਚਾਹੀਦਾ ਹੈ। ਇਸ ਕਰਕੇ ਅਸੀਂ ਪ੍ਰਸ਼ਾਸਨ ਨੂੰ ਇਹ ਬੇਨਤੀ ਕਰਦੇ ਹਾਂ ਕਿ ਵੀ ਜਲਦ ਤੋਂ ਜਲਦ ਇੱਥੇ ਆ ਕੇ ਦੇਖਿਆ ਜਾਵੇ, ਮੌਕਾ ਦੇਖਿਆ ਜਾਵੇ ਕਿ ਇੱਥੇ ਕਿਹੜੇ ਕਿਹੜੇ ਜਾਨਵਰ ਮਰ ਰਹੇ ਨੇ ਤੇ ਉਹਨਾਂ ਦਾ ਕੁਛ ਨਾ ਕੁਛ ਹੱਲ ਕੀਤਾ ਜਾਵੇ।
ਬਿਲਕੁਲ ਬਈ, ਮੰਤਰੀ ਅਨਮੋਲ ਗਗਨਮਾਨ ਤੁਹਾਡੇ ਏਰੀਏ ਦੇ ਨੇ, ਇੱਧਰ ਦੀ ਹੈ ਨਾ, ਤੇ ਮਾਲਵਿੰਦਰ ਕੰਗ ਜਿਹੜੇ ਹੁਣ ਐਮਪੀ ਬਣ ਗਏ ਨੇ, ਤੇ ਉਹ ਉਹਨਾਂ ਨੇ ਗੇੜਾ ਨਹੀਂ ਮਾਰਿਆ ਕਿ ਪੁੱਛਿਆ ਨਹੀਂ ਕਿ ਅਸੀਂ ਹਾਲਾਤ ਪੁੱਛ ਲਈਏ ਪਿੰਡ ਵਾਲਿਆਂ ਦਾ, ਠੀਕ ਹੈ ਕਿ ਨਹੀਂ, ਜਾਨਵਰ ਮਰ ਰਹੇ ਨੇ ਬੇਜ਼ੁਬਾਨੇ?
ਨਿਊ ਬਣੇ ਆ ਜੀ।
ਕਹਿੰਦੇ ਬੰਦਾ ਤਾਂ ਪਾਣੀ ਮੰਗ ਲੈਂਦਾ ਘਰੇ ਆ ਕੇ ਵੀ ਪਾਣੀ ਦੇ ਦਿਓ, ਠੰਡਾ ਦੇ ਦਿਓ, ਤੇ ਇੱਥੇ ਜਾਨਵਰ ਫਿਰ ਕਿਤੇ ਕਿਤੋਂ ਮੰਗਣ? ਕੀਤੀ ਕੋਈ ਗੱਲਬਾਤ ਨਾ?
ਦੇਖੋ ਜੀ, ਉਹ ਤਾਂ ਹੁਣ <clears throat> ਨਵੇਂ ਐਮਪੀ ਬਣੇ ਆ ਜੀ ਹਜੇ ਉਹ, ਉਹਨਾਂ ਨੇ ਤਾਂ ਹਜੇ ਇੱਧਰੋਂ ਗੇੜਾ ਗੂੜਾ ਮਾਰਿਆ ਨਹੀਂ ਹੈਗਾ ਜੀ। ਤੇ ਗਗਨ ਅਨਮੋਲ ਜੀ ਦਾ ਹੁਣ ਕੱਲ ਮੈਂ ਕਿਹਾ ਵਿਆਹ ਹੋਇਆ ਜੀ, ਹਨਾ, ਕੱਲ ਵਿਆਹ ਹੋਇਆ। ਅਸੀਂ ਕੱਲ ਵੀਰ ਮੋਟਰ ਤੇ ਬੈਠੇ ਸੀਗੇ, ਅਸੀਂ ਇੱਕ ਨਾ ਇੰਸਟਾਗ੍ਰਾਮ ਤੇ ਪੜਚ ਪਿੰਡ ਦੀ ਵੀਡੀਓ ਦੇਖੀ ਜੀ, ਬਹੁਤ ਜਾਨਵਰ ਮਰੇ ਹੋਏ ਆ।
ਅੱਛਾ।
ਅਸੀਂ ਲਾਉਣੀ ਸੀਗੀ ਛਬੀਲ, ਅਸੀਂ ਸੋਚਿਆ ਵੀ ਹੁਣ ਛਬੀਲ ਲਾ ਕੇ ਆਪਾਂ ਵੀ ਲੋਕਾਂ ਦਾ ਢਿੱਡ ਭਰਾਂਗੇ, ਇਹ ਤਾਂ ਚੰਗਾ ਵੀ ਅਸੀਂ ਆਪਣੇ ਫਰੈਂਡ ਸਰਕਲ ਵੱਲੋਂ ਪੈਸੇ ਇਕੱਠੇ ਕਰਕੇ ਵੀ ਪਾਣੀ ਦੇ ਟੈਂਕਰ ਮੰਗਵਾਏ, ਜਾ ਕੇ ਇੱਥੇ ਟੋਆ ਪਟਾ ਕੇ ਉਹਨਾਂ 'ਚ ਪਾਣੀ ਛੱਡ ਕੇ ਜਾਨਵਰਾਂ ਨੂੰ ਪਾਣੀ ਪੀਣ ਲਈ ਇਕੱਠਾ ਕਰਿਆ ਵੀਰ।
ਬਿਲਕੁਲ, ਤੁਸੀਂ ਇਹ ਸੋਚਿਆ ਕਿ ਇਨਸਾਨੀਅਤ ਵੱਡੀ ਹੁੰਦੀ ਹੈ, ਲੋਕਾਂ ਨੂੰ ਵੀ ਪਿਆਉਣਾ ਹੈ, ਪਰ ਪਹਿਲ ਦੇ ਆਧਾਰ ਤੇ ਜਿਹੜੇ ਜਾਨਵਰ ਮਰ ਰਹੇ ਨੇ, ਪਿਆਸੇ ਮਰ ਰਹੇ ਨੇ, ਉਹਨਾਂ ਦੇ ਲਈ ਕੀਤਾ ਜਾਵੇ।
ਹਾਂਜੀ ਹਾਂਜੀ, ਜਾਨਵਰਾਂ ਦੀ, ਹਾਂਜੀ ਹਾਂਜੀ, ਪਹਿਲ ਜਾਨਵਰਾਂ ਦੀ ਹੋਇਆ ਜੀ, ਪਹਿਲ ਜਾਨਵਰਾਂ ਦੀ ਹੋਇਆ।
ਤੁਹਾਨੂੰ ਇੱਥੇ ਪ੍ਰਸ਼ਾਸਨ ਨੇ ਰੋਕਿਆ ਨਹੀਂ ਕਿ ਤੁਹਾਡੇ ਕੋਲ ਕੀ ਅਥਾਰਟੀ ਹੈ, ਤੁਸੀਂ ਕਿਉਂ ਆ ਰਹੇ ਹੋ?
ਅਸੀਂ ਜੀ ਉਰੇ ਪਹੁੰਚੇ ਆ ਜੀ, ਇਹ ਵੀਰ ਹੁਣ ਚੰਡੀਗੜ੍ਹ ਤੋਂ ਆਏ ਆ, ਠੀਕ ਹੈ, ਇਹ ਵੀ ਵਿਚਾਰੇ ਵੀਡੀਓ ਦੇਖ ਕੇ ਪਹੁੰਚੇ ਨੇ।
ਅੱਛਾ।
ਇੱਕ ਵੀਰ ਸਾਡਾ ਪਿੰਡ ਤੋਂ, ਕਿਹੜਾ ਵੀਰ ਪਿੰਡ ਦਾ, ਉਹ ਵੀਰ ਪਿੰਡ ਦਾ ਖੜਿਆ ਜੀ, ਉਹ ਵੀਰ ਨੇ ਦੱਸਿਆ ਸਾਨੂੰ ਵੀ ਮੁੱਲਾਂਪੁਰ ਤੋਂ ਹੈ ਵੀਰ ਹੋਣੀ, ਉਹ ਵੀ ਵਿਚਾਰੇ ਵੀਡੀਓ ਦੇਖ ਕੇ ਆਏ ਆ ਵੀ ਅਸੀਂ ਵੀ ਸੇਵਾ ਲਾਈਏ, ਵੀ ਟੈਂਕਰ ਪਾਈਏ
ਜਿਹੜੇ ਜਿਹੜੇ ਤਾਂ ਜੀ ਪਿੰਡ ਦੇ ਸਵੇਰੀ ਉਰੇ ਪ੍ਰੈਕਟਿਸ ਵਗੈਰਾ ਕਰਨ ਆਏ, ਉਹਨਾਂ ਨੇ ਥੋੜ੍ਹੇ ਬਹੁਤੇ ਛੱਪੜ ਜਿਹੇ ਬਣਾ ਕੇ ਪਾਣੀ ਦਾ ਹੀਲਾ ਕਰਤਿਆ ਜਿੰਨਾ ਕੁ ਉਹਨਾਂ ਤੋਂ ਹੋ ਸਕਿਆ।
ਪਿੱਛੇ। ਹਾਂਜੀ ਹਾਂ, ਜਿੰਨਾ ਹੋ ਸਕੇ।
ਹਾਂ ਜੀ, ਬਾਕੀ ਹੁਣ ਉਹਨਾਂ ਨੇ ਵੀਡੀਓ ਪਾਈ ਹੈ, ਖਾਲਸਾ ਏਡ ਵਾਲੇ ਵੀ ਆਏ ਸੀ ਮੇਰੇ ਵੱਲ, ਉਹਨਾਂ ਨੇ ਥੋੜ੍ਹੀ ਬਹੁਤੀ ਸਹਾਇਤਾ ਕੀਤੀ ਉਹਨਾਂ ਦੀ।
ਹੁਣ ਅਸੀਂ ਹੁਣ
ਬਾਕੀ ਹੁਣ ਜਿੰਨੀ ਕੁ ਲੋਕ ਕਰਨਗੇ ਉਹਨਾਂ ਕੁ, ਬਾਕੀ ਸਰਕਾਰਾਂ ਦਾ ਹੱਥ ਖੜੀ ਹੈ ਮੈਨੂੰ ਲੱਗਦਾ।
ਹਾਂ ਹੁਣ ਅਸੀਂ ਸਾਰੇ ਭਾਈਆਂ ਨੇ ਉਪਰਾਲਾ ਕਰਿਆ ਜੀ ਇੱਕ ਇਕੱਠੇ ਕਰਕੇ ਹੁਣ ਪੈਸੇ ਅਸੀਂ ਟੈਂਕਰ ਵਾਲਿਆਂ ਨਾਲ ਗੱਲ ਕਰਕੇ ਇੱਕ ਟੋਆ ਪਟਾ ਕੇ ਉਹਦੇ 'ਚ ਪਾਣੀ ਛਡਾਵਾਂਗੇ। ਜਿੰਨੀ ਸਾਡੇ ਕੋਲ ਸੇਵਾ ਹੁੰਦੀ ਹੋਈ ਅਸੀਂ ਉਨੀ ਸੇਵਾ ਕਰਾਂਗੇ, ਅਸੀਂ ਕਿਸੇ ਤੇ ਨਿਰਭਰ ਨਹੀਂ ਕਰਦੇ।
ਅੱਛਾ, ਕਿਉਂ ਅਜਿਹਾ ਕਿਉਂ?
ਹਾਂਜੀ ਬਿਲਕੁਲ ਬਿਲਕੁਲ।
ਉਹ ਜਿਸ ਤਰੀਕੇ ਨਾਲ ਇਹ ਹਾਲਾਤ ਹੋ ਰਹੇ ਨੇ, ਇਹ ਤਾਂ ਚਾਹੀਦਾ ਸਰਕਾਰ ਨੂੰ ਚਾਹੀਦਾ ਕਿ ਉੱਥੇ ਇਮੀਡੀਏਟਲੀ ਜਿਹੜੇ ਆ ਕੇ ਕੰਮ ਕੀਤਾ ਜਾ ਸਕੇ ਤੇ ਇੱਥੇ ਸੁਧਾਰ ਕੀਤਾ ਜਾ ਸਕੇ, ਫਿਰ ਸਰਕਾਰਾਂ ਕਿਉਂ ਨਹੀਂ ਪਹੁੰਚ ਰਹੀਆਂ ਫਿਰ?
ਸਰਕਾਰਾਂ ਤੱਕ ਮੈਂ ਕਹਿੰਦਾ ਜੀ ਮੈਸੇਜ ਗਿਆ ਹੀ ਨਹੀਂ ਹੁਣ ਤੱਕ। ਸਰਕਾਰਾਂ ਨੂੰ ਪਤਾ ਤਾਂ ਸਾਰਾ ਕੁਛ ਹੀ ਹੈ ਜੀ, ਪਰ ਉਹ ਕਰਕੇ ਰਾਜੀ ਨਹੀਂ ਹੈ ਜੀ। ਉਰੇ ਕਿਆ ਕਰੀਏ ਹੁਣ। ਰੋਡ ਦੇਖ ਲਓ ਜੀ, ਰੋਡ ਟੁੱਟੇ ਪਏ ਆ ਜੀ। ਜਦੋਂ ਅਸੀਂ ਚੜ੍ਹਾਈ ਚੜ੍ਹਦੇ ਹਾਂ ਪੜਚ ਤੋਂ ਪਿੰਡ ਤੋਂ, ਕਿੰਨਾ ਟੁੱਟਿਆ ਪਿਆ ਰੋਡ ਸਾਰਾ, ਕੋਈ ਕਰਕੇ ਰਾਜੀ ਨਹੀਂ ਜੀ ਹੈ।
ਆਹ ਕੰਮ ਵੀ
ਬਸ ਵੋਟਾਂ ਟਾਈਮ ਨੂੰ ਆ ਜਾਂਦੇ ਆ ਜੀ।
ਆਹ ਕੰਮ ਵੀ ਇੱਥੇ ਦੇ ਵਰਕਰ ਦਾ ਹੀ ਕਹਿੰਦੇ, ਜਦ ਪਿਛਲੀ ਵਾਰੀ ਮੀਂਹ ਕਰਕੇ ਪਾਣੀ ਜ਼ਿਆਦਾ ਓਵਰ ਹੋ ਗਿਆ ਸੀ ਨਾ, ਉਹਨੇ ਡੈਮ ਦੇ ਗੇਟ ਖੋਲ੍ਹਤੇ, ਉਦੋਂ ਬੰਦੇ ਨਹੀਂ ਕੀਤੇ, ਉਹ ਤਾਂ ਖਾਲੀ ਹੋ ਗਈ ਹੋਣੀ ਸਾਰੀ।
ਪਾਣੀ ਵੱਧ ਗਿਆ ਸੀਗਾ ਤਾਂ ਖਾਲੀ ਹੋ ਗਿਆ ਜੀ ਇਹ ਸਾਰਾ
ਅੱਛਾ, ਇਹ ਪ੍ਰਸ਼ਾਸਨ ਦੀ ਗਲਤੀ ਹੈ ਫਿਰ, ਉਹਨਾਂ ਨੇ ਡੈਮ ਖੋਲ੍ਹ ਤੇ ਪਾਣੀ ਬਚਾ ਨਹੀਂ।
ਹਾਂ,
ਪਾਣੀ
ਖੋਲ ਤੇ ਬੰਦੇ ਨਹੀਂ ਕੀਤੇ ਉਹਨਾਂ ਨੇ ਮੁੜ ਕੇ ਇੱਥੇ, ਤਾਂ ਹੀ ਸਾਰਾ ਪਾਣੀ ਖਾਲੀ ਹੋ ਗਿਆ ਉੱਥੋਂ।
ਤਾਂ ਹੀ ਸਾਰਾ ਪਾਣੀ ਖਾਲੀ ਹੋ ਗਿਆ। ਦੇਖੋ ਕਿਹੋ ਜਿਹੇ ਮਾੜੇ ਹਾਲਾਤ ਨੇ ਜੀ,
ਅੱਛਾ ਬਾਈ, ਤੁਸੀਂ ਆ ਲੰਮਾ ਗੇੜਾ ਮਾਰ ਕੇ ਆਏ ਹੋ ਧੁਰ ਤੱਕ, ਇਹ ਸੌਖਾ ਹੈਗਾ?
ਕਿਲੋਮੀਟਰ ਘੁੰਮ ਕੇ ਆਏ ਜੀ ਸਿਰੇ ਤੱਕ।
ਨਹੀਂ ਕੋਈ ਗੱਲ ਨਹੀਂ, ਤੁਸੀਂ ਵੀ ਦੱਸੋ ਕਿ ਸੌਖਾ ਹੈਗਾ? ਤੁਸੀਂ ਤੁਰ ਕੇ ਗਏ ਹੋ, ਗਰਮੀ, ਤੁਹਾਡੇ ਵੀ ਪਸੀਨਾ ਆਇਆ ਹੋਇਆ।
ਹੈ ਸੌਖਾ?
ਇਹ ਬਹੁਤ ਔਖਾ ਬਈ, ਬਹੁਤ ਜ਼ਿਆਦਾ ਗਰਮੀ ਹੈਗੀ। ਇਹ ਪਿੰਡ ਵਾਲਿਆਂ ਨੇ ਤਾਂ ਆਪਣੇ ਕਹਿੰਦੇ ਉਪਰਾਲਾ ਬਹੁਤ ਕਰਿਆ ਹੈਗਾ, ਪਰ ਲੇਕਿਨ ਸਰਕਾਰ ਨੂੰ ਵੀ ਥੋੜ੍ਹਾ ਬਹੁਤਾ ਦੇਖਣਾ ਚਾਹੀਦਾ ਕਿ ਕੁਛ ਨਾ ਕੁਛ ਮਦਦ ਕਰਨੀ ਚਾਹੀਦੀ ਹੈ ਇਹਦੀ ਪਿੰਡ ਵਾਲਿਆਂ ਦੀ।
ਬਿਲਕੁਲ ਬਈ, ਜਾਨਵਰ ਕੀ ਮਰ ਰਹੇ ਨੇ ਇੱਥੇ? ਗਾਵਾਂ ਨੇ ਜਾਂ ਹੋਰ ਵੀ ਕੋਈ ਜਾਨਵਰ ਹੈਗੇ?
ਹੀਰਨ ਵਗੈਰਾ।
ਹਿਰਨ ਹੋ ਗਿਆ ਜੀ, ਨੀਲ ਗਾਏ ਹੋ ਗਏ ਜੀ, ਕਈ ਜਾਨਵਰ ਮਰੇ ਪਏ ਆ ਜੀ। ਉਹ ਕੁੱਤਾ ਮਰਿਆ ਪਿਆ ਜੀ ਉੱਥੇ ਦੇਖੋ।
ਅੱਛਾ।
500 ਪਲੱਸ ਜਾਨਵਰ ਮਰਿਆ ਹੋਇਆ ਜੀ। ਸਾਨੂੰ ਤਾਂ ਹੁਣ ਗਾਉਂ ਵਾਲਿਆਂ ਨੇ ਦੱਸਿਆ, ਪਿੰਡ ਵਾਲਿਆਂ ਨੇ ਵਿਚਾਰਿਆਂ ਨੇ।
ਹੂੰ ਹੂੰ
ਹਾਂਜੀ ਹਾਂ।
ਸਾਨੂੰ ਵੀ ਪਿੰਡ ਵਾਸੀਆਂ ਤੋਂ ਇੱਕ ਪਤਾ ਚੱਲਿਆ ਕਿ ਇੱਥੇ ਕੁਛ ਕੁ ਦਿਨ ਪਹਿਲਾਂ ਪ੍ਰਸ਼ਾਸਨ ਨੇ ਇੱਕ ਬੰਦੇ ਦੀ ਡਿਊਟੀ ਲਾਤੀ ਸੀਗੀ ਵੀ ਜਿਹੜੇ ਵੀ ਇੱਥੇ ਕੋਈ ਵੀ ਜਾਨਵਰ ਮਰ ਰਿਹਾ ਉਸ ਨੂੰ ਇਮੀਡੀਏਟਲੀ ਉਹ ਮਿਲ ਕੇ ਦੋ ਚਾਰ ਜਣੇ ਪ੍ਰਸ਼ਾਸਨ ਦੇ ਬੰਦੇ ਉਸ ਨੂੰ ਦੱਬ ਰਹੇ ਸੀਗੇ। ਬਟ ਜਦੋਂ ਪਿੰਡ ਵਾਸੀਆਂ ਨੂੰ ਪਤਾ ਚੱਲਿਆ ਤਾਂ ਪਿੰਡ ਵਾਸੀ ਸਾਰੇ ਆਏ ਇਕੱਠੇ ਹੋਏ ਤੇ ਇੱਥੇ ਜਿਹੜਾ ਮੁਲਾਜ਼ਮ ਸੀਗਾ ਉਹਨੂੰ ਥੱਪੜ ਥੁੱਪੜ ਲਾਏ ਤੇ ਇੱਥੋਂ ਭਜਾਇਆ। ਇਹ ਵੀ ਪ੍ਰਸ਼ਾਸਨ ਦੀ ਕਰਤੂਤ ਤੁਸੀਂ ਦੇਖ ਲਓ ਕਿਵੇਂ ਦੀ ਹੈ ਕਿ ਵੀ ਜਾਨਵਰ ਮਰ ਰਿਹਾ ਵੀ ਲੋਕਾਂ ਨੂੰ ਨਾ ਪਤਾ ਚੱਲੇ, ਵੀ ਗੱਲ ਬਾਹਰ ਨਾ ਆਵੇ, ਵੀ ਉਹਨਾਂ ਨੂੰ ਇੱਥੇ ਹੀ ਦਬਾ ਦਿੱਤਾ ਗਿਆ।
ਅੱਛਾ।
ਤਾਂ ਫਿਰ ਪਿੰਡ ਵਾਲਿਆਂ ਨੇ ਬੜਾ ਹੰਭਲਾ ਮਾਰਿਆ ਉਸ ਜੋ ਇੱਥੇ ਵਰਕਰ ਸੀਗੇ, EMPLOYE ਲਾਏ ਸੀਗੇ ਉਹਨਾਂ ਨੇ, ਉਹਨਾਂ ਨੂੰ ਇੱਥੋਂ ਭਜਾਇਆ ਤੇ ਪਿੰਡ ਵਾਸੀ ਹੁਣ
ਹੂੰ।
ਉਹ ਦੇਖੋ, ਉਹ ਉੱਥੇ ਦੇਖੋਗੇ ਤੁਸੀਂ ਅੱਗੇ ਜਾ ਕੇ ਨਾ, ਉੱਥੇ ਦੱਬੇ ਹੋਏ ਆ ਦੋ ਤਿੰਨ
ਖੁਦ ਹੀ ਇੱਥੇ ਮਿਲ ਕੇ।
ਉਹ ਗਾਵਾਂ।
ਜਾਨਵਰ ਉੱਥੇ ਉਹਨਾਂ ਨੇ।
ਅੱਛਾ, ਉਸ ਪਾਸੇ।
ਹਾਂ, ਉਹ ਉਸ ਪਾਸੇ ਉਹ ਝਾੜੀਆਂ ਦੇ ਕੋਲ ਜਾ ਕੇ ਉੱਥੇ ਦੱਬੇ ਹੋਏ ਉਹਨਾਂ ਨੇ ਜਾਨਵਰ ਪਹਿਲਾਂ ਹੀ।
ਬਿਲਕੁਲ ਬਿਲਕੁਲ, ਉਸ ਪਾਸੇ ਨੂੰ ਦਿਖਾਵਾਂਗੇ। ਪਾਣੀ ਦੇ ਲਈ ਵੀ ਆ ਰਹੀਆਂ ਨੇ ਗਾਵਾਂ ਤੇ ਇਹਨਾਂ ਦਾ ਕਹਿਣਾ ਕਿ ਉੱਥੇ ਦੱਬੇ ਹੋ ਸਕਦੇ ਆ। ਬਾਈ ਇੱਥੋਂ ਨੇੜੇ ਦੇ ਆ। ਬਾਈ, ਤੁਸੀਂ ਇੱਥੋਂ ਨੇੜੇ ਦੇ ਹੋ ਮੁੱਲਾਂਪੁਰ ਦੇ, ਜਿਵੇਂ ਤੁਸੀਂ ਆਏ ਤੁਹਾਨੂੰ ਪਤਾ ਲੱਗਿਆ ਕਿ ਇੱਥੇ ਆਹ ਚੀਜ਼ਾਂ ਹੋ ਰਹੀਆਂ ਨੇ, ਤੁਹਾਡੇ ਪਿੰਡਾਂ 'ਚ ਵੀ ਨਹੀਂ ਪਾਣੀ ਪਹੁੰਚ ਰਿਹਾ ਨੇੜੇ ਤੇੜੇ ਤੇ?
ਬਾਈ, ਪਿੰਡ 'ਚ ਤਾਂ ਪਾਣੀ ਪਹੁੰਚ ਰਿਹਾ, ਪਰ ਜਾਨਵਰਾਂ ਵਾਸਤੇ ਉਰੇ ਪੀਣ ਨੂੰ ਪਾਣੀ ਨਹੀਂ ਆ ਰਿਹਾ।
ਹੂੰ
ਉਹ ਸਾਨੂੰ ਤਾਂ ਪਿੰਡ ਵਾਲਿਆਂ ਦਾ ਫੋਨ ਆਇਆ ਸੀ, ਸਾਡੀ ਪਿੰਡ ਵਾਲਿਆਂ ਨਾਲ ਜਿਸ ਤਰ੍ਹਾਂ ਯਾਰੀ ਦੋਸਤੀ ਹੈ, ਉਹਨਾਂ ਨੇ ਕਿਹਾ ਵੀ ਤੁਸੀਂ ਜਿੰਨੇ ਮੁੰਡੇ ਹੋ ਸਕਦੇ ਇਕੱਠੇ ਹੋ ਕੇ ਵੀ ਭਾਈ ਪੈਸੇ ਦੇ ਦਿਓ ਟੈਂਕਰ ਵਾਸਤੇ।
ਹੂੰ ਹੂੰ
ਸਾਨੂੰ ਉਹ ਮੁੰਡਿਆਂ 'ਤੇ ਭਰੋਸਾ, ਉਹਨਾਂ ਨੇ ਛੱਪੜੀਆਂ ਲਾਈਆਂ ਪਿੱਛੇ 7-8, ਉਹ ਡੇਲੀ ਪਾਣੀ ਪਹੁੰਚਾ ਰਹੇ ਆ ਉੱਥੇ।
ਹੂੰ
ਵੀ ਉਹਨਾਂ ਨਾਲ ਜਿੰਨੇ ਜਾਨਵਰ ਬਚ ਸਕਦਾ ਅਸੀਂ ਤਾਂ ਉਨਾ ਬਚਾ ਸਕਦੇ ਜੀ, ਬਾਕੀ ਤਾਂ ਸਰਕਾਰ ਨੂੰ ਕਰਨਾ ਚਾਹੀਦਾ।
ਹੂੰ ਹੂੰ। ਬਿਲਕੁਲ ਬਿਲਕੁਲ।
ਸਰਕਾਰ ਦਾ ਕੋਈ ਆ ਨਹੀਂ ਰਿਹਾ ਜੀ ਬੰਦਾ ਹੁਣ, ਬਾਕੀ ਸਾਡੀ ਤਾਂ ਬੇਨਤੀ ਹੈ ਜੀ ਸਰਕਾਰ ਨੂੰ।
ਹੂੰ, ਠੀਕ ਹੈ, ਠੀਕ ਹੈ। ਤੇ ਇਹ ਹਾਲਾਤ ਨੇ ਇੱਥੋਂ ਦੇ, ਤੁਹਾਨੂੰ ਦਿਖਾਤੇ ਕਿ ਕਿਸ ਤਰੀਕੇ ਨਾਲ ਡੈਮ ਸੁੱਕਿਆ ਪਿਆ, ਪਾਣੀ ਹੈ ਨਹੀਂ। ਨੌਜਵਾਨ ਜਿਹੜੇ ਨੇ ਆਪ ਲੱਗੇ ਹੋਏ ਨੇ, ਪੰਜਾਬ ਦੀ ਨੌਜਵਾਨੀ ਹੈ ਕਿ ਉਹ ਇੱਥੇ ਆ ਕੇ ਪਾਣੀ ਜਿਹੜੀ ਹੈ ਜਾਨਵਰਾਂ ਨੂੰ ਪਿਆ ਰਹੀ ਹੈ ਕਿਸੇ ਤਰੀਕੇ ਦੇ ਨਾਲ। ਪਰ ਪ੍ਰਸ਼ਾਸਨ ਦੀ ਸਭ ਤੋਂ ਵੱਡੀ ਅਣਗਹਿਲੀ ਹੈ ਕਿ ਸਭ ਤੋਂ ਪਹਿਲਾਂ ਡੈਮ ਦੇ ਗੇਟ ਖੋਲ੍ਹ ਦਿੱਤੇ, ਪਾਣੀ ਜਦੋਂ ਸਾਰਾ ਬਾਹਰ ਨਿਕਲ ਗਿਆ ਧਿਆਨ ਨਹੀਂ ਦਿੱਤਾ ਗਿਆ। ਫਿਰ ਜਦੋਂ ਜਿਹੜੇ ਜਾਨਵਰ ਮਰਨ ਲੱਗ ਗਏ, ਉਹਨਾਂ ਨੂੰ ਦੱਬਣ ਲੱਗ ਗਏ, ਤਾਂ ਜਿਹੜਾ ਲੁਕੋ ਦੀ ਕੋਸ਼ਿਸ਼ ਕੀਤੀ ਕਿ ਪਿੰਡ ਵਾਲਿਆਂ ਨੂੰ ਪਤਾ ਨਾ ਲੱਗ ਜਾ ਸਕੇ। ਪਰ ਆਉਣ ਵਾਲੇ ਦਿਨਾਂ ਦੇ ਵਿੱਚ ਕੀ ਇਸ ਵੱਲ ਧਿਆਨ ਹੁੰਦਾ, ਮੰਤਰੀ ਅਨਮੋਲ ਗਗਨ ਮਾਨ ਧਿਆਨ ਦਿੰਦੇ ਨੇ ਜਾਂ ਹੋਰ ਜਿਹੜੇ ਮਿਨਿਸਟਰ ਨੇ ਇਸ ਵੱਲ ਧਿਆਨ ਦਿੰਦੇ ਨੇ ਜਾਂ ਨਹੀਂ, ਇਹ ਵੀ ਦੇਖਣਾ ਹੋਏਗਾ।